ਇਹ ਪੰਜਾਬ ਹੈ ਪੰਜਾਬ, ਚੀਕਾਂ ਮਰਵਾ ਦਿਆਂਗੇ, ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੱਗ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਬਿਲਕੁਲ ਠੀਕ ਠਾਕ ਹਾਂ। ਤੇ ਕੱਲ ਆਪਣਾ ਰਾਤ ਥੋੜਾ ਜਿਹਾ ਮੀਂਹ ਹਨੇਰੀ ਨੇ ਕੰਮ ਖਰਾਬ ਕਰ ਦਿੱਤਾ ਤੇ ਅੱਜ ਦਾ ਕੰਮ ਆਪਾਂ ਚਲਾਇਆ ਆ। ਹੁਣ ਜਿਹੜੀ ਇਹਦੇ ਇੱਕੋ ਹੀ ਆਹੀ ਰਹਿੰਦਾ ਸੀਗਾ, ਇੱਕ ਸਟੈਪ ਰਹਿੰਦੀ ਹੋਣੀ ਇਹਦੀ।
ਬਸ ਸਟੈਪ ਝਾੜਤੀ ਹੈ, ਵਿੱਚ ਪਾਤੀ ਹੈ ਨਵੀਂ।
ਹਾਂ, ਅੱਛਾ, ਸਟੈਪ ਹੋ ਗਈ ਹੈ ਸੱਚ ਆਪਣੀ।
ਹਾਂ।
ਹਾਂ, ਸਟੈਪ ਤਾਂ ਕਰ ਦਿੱਤੀ ਪਹਿਲੇ, ਸਟੈਪ ਝਾੜ ਦਿੱਤੀ ਹੈ, ਨਟਾਂ ਨਾਲ ਹੀ ਕੱਸ ਦਿੱਤੀ ਹੈ, ਯਾਨੀ ਕਿ ਵਧੀਆ ਵਾਲਾ ਕੰਮ ਕਰ ਦਿੱਤਾ। ਤੇ ਇੱਕ ਇਹਦੀ ਆ ਡੱਬੀ ਲੱਗਣ ਵਾਲੀ ਸੀਗੀ ਪੱਟ ਕੇ, ਪੁਰਾਣੇ ਵਾਲੀ ਚ ਬੈਰਿੰਗ ਲੂਜ਼ ਸੀਗਾ। ਤੇ ਇਹ ਵੀ ਡੱਬੀ ਦੀ ਤੁਸੀਂ ਸੈਟਿੰਗ ਦੇਖ ਲਓ ਜੇ ਜਦੋਂ ਲਾਉਣੀ ਆ। ਬਲੇਡ ਸੈਂਟਰ ਦੇ ਵਿੱਚ ਇਧਰੋਂ, ਠੀਕ ਹੈ ਜੀ। ਤੇ ਇਧਰੋਂ ਕੰਮ ਉਧਰ ਟੌਪ ਤੇ, ਉੱਥੋਂ ਉੱਪਰਲੀ ਸਾਈਡ ਜਾਂ ਥੱਲੇਲੀ ਸਾਈਡ ਕਰ ਲਓ ਤੇ ਕੱਚੀ ਕਰ ਲਓ ਇੱਥੇ ਪਹਿਲਾਂ। ਕੱਚੀ ਕਰਕੇ ਉਦੋਂ ਬਾਅਦ ਕੱਢ ਲਓ ਇਹਨੂੰ ਬਾਹਰ, ਫਿਰ ਪੱਕੀ ਕਰ ਦਿਓ ਇੱਥੇ। ਇੱਥੇ ਪੱਕੀ ਬੈਰਿੰਗ ਕੱਢਣਾ ਵਿੱਚੋਂ ਕਿੱਦਾਂ ਕਰ ਦੇਣੀ ਆ?
ਕੱਢਣਾ।
ਆ ਬੈਰਿੰਗ ਵੀ ਤਾਂ ਹੀਟ ਹੋ ਜਾਣਾ ਨਾ।
ਹੂੰ।
ਆਹ ਮੁੰਡੇ ਗ੍ਰਾਈਂਡਰ ਵੀਲ ਚੇਂਜ ਕਰਦੇ ਨੂੰ 5-6 ਮਿੰਟ ਹੋ ਗਏ ਆ, ਹਜੇ ਹੋਇਆ ਨਹੀਂ ਹੈਗਾ।
ਮੈਂ ਡੱਬੀ ਲਾ ਕੇ ਕੱਚੀ ਕਰ ਲਈ ਆ, ਹਲੇ ਗ੍ਰਾਈਂਡਰ ਵੀ ਨਹੀਂ ਚੇਂਜ ਹੋਇਆ ਇਹਦਾ।
ਜਿਵੇਂ ਪ੍ਰੋ ਬੰਦੇ ਆ, ਆਪਾਂ ਹੁਣ ਸਿੱਖਦੇ ਆ ਥੋੜਾ।
ਹਾਂ, ਚਲੋ ਬਹੁਤ ਵਧੀਆ।
ਇੱਕ ਬਟਨ ਸੀ ਨਾ ਇੱਥੇ ਕੰਪਨੀ ਦਾ ਸੀ।
ਦੱਬੇ ਨਹੀਂ ਹੋਇਆ ਬਟਨ,
ਪੂਰਾ ਬੈਚ।
ਕੱਸੋ ਫੇ। ਹਾਂ,
ਦੇਖੀ ਤਾਂ ਮਾੜਾ ਜਿਹਾ ਗੇੜਾ ਦਵਾ ਕੇ।
ਬਹੁਤ ਹੈ।
ਪੁਲੀ ਨੂੰ ਗੇੜਾ ਦਵਾ ਜੂ।
ਕਿਹੜੇ ਨੇ?
ਆ ਜਿਹੜੀ
ਹਾਂ। ਦੇ ਦੇ।
ਇਸ ਤੋਂ ਬਾਅਦ ਇਦਾਂ ਤੁਸੀਂ ਇਹਨੂੰ ਗੇੜਾ ਦੇ ਕੇ ਦੇਖ ਲੈਣਾ। ਰੈਲੀ ਆ ਬਸ, ਬਸ ਫੇ,
ਰੈਲੀ ਆ ਪੂਰੀ, ਪਤਾ ਹੀ ਨਹੀਂ ਲੱਗਦਾ ਹੱਥ ਨੂੰ ਕੀ ਚੱਲਦੀ।
ਬਸ ਫੇ ਓਕੇ ਰਿਪੋਰਟ।
ਸਹੀ, ਓਕੇ।
ਆਹੀ ਸੈਟਿੰਗ ਹੈ ਜੀ ਇਹਦੀ। ਲੈ ਆ ਇਦਾਂ ਹੋਣੀ ਚਾਹੀਦੀ ਹੱਥ।
ਉਹ ਆ ਵੀ ਪਿਆ ਰੀਲ ਰੂਲ ਘੁੰਮਦੀ ਆ।
ਹਾਂ, ਸਾਰਾ ਕੁਝ ਘੁੰਮਦਾ ਨਾ ਨਾਲ ਹੀ, ਇਹ ਬਣਦੀ ਗੱਲ।
ਹਾਂ, ਵਾਹਿਗੁਰੂ ਜੀ, ਲੈ ਹੁਣ ਇਹਨੂੰ ਆਪਾਂ ਖੋਲ ਲਈਏ।
ਲਓ ਜੀ, ਡੱਬੀ ਹੋ ਗਈ ਹੈ ਵੈਲਡਿੰਗ ਤੇ ਹੁਣ ਆਪਾਂ ਇਹਨੂੰ ਫਿਟਿੰਗ ਕਰਦੇ ਆਂ, ਬੇਰਿੰਗ ਪਾ ਕੇ ਨਵਾਂ। ਤੇ ਬਾਕੀ ਇਹਦਾ ਹੋਰ ਹੁਣ ਕੁਛ ਵੀ ਨਹੀਂ ਰਹਿ ਗਿਆ,
ਹੋਰ ਤਾਂ ਫਿਟਿੰਗ ਹੀ ਹੈ ਬਸ, ਹੋਰ ਤਾਂ ਕੁਛ ਨਹੀਂ।
ਬਸ ਆਹ ਫਿੱਟ ਕਰਕੇ ਬੈਲਟਾਂ ਚਾੜ ਦਿਓ, ਆਹ ਮਸ਼ੀਨ ਦਾ ਫਤਿਹ ਕਰ ਦਿਓ। ਇਹਦਾ ਆਪਾਂ ਮਾੜੇ ਜਿਹੇ ਫਿਰ ਹਨੇਰੇ ਹੋਏ ਸ਼ੁਰੂ ਕਰਾਂਗੇ ਦੂਜੀ ਮਸ਼ੀਨ ਦਾ, ਹਨਾ।
ਹੂੰ।
ਜਦ ਤਾਈਂ ਮੇਰੇ ਲਈ ਇੱਕ ਕੰਮ ਹੈਗਾ ਆ, ਮੈਂ ਲਾਉਣੀਆਂ ਫਲਾਂਚੀਆਂ।
ਹੂੰ।
ਆਹਾ 6 ਪੈਪਾਂ ਫਲਾਂਚੀਆਂ ਪਹਿਲੇ ਵਾਲੀਆਂ ਗਲ ਗਈਆਂ ਸੀਗੀਆਂ ਤੇ ਇਹ ਨਵੀਆਂ ਫਲਾਂਚੀਆਂ ਇਹਨਾਂ ਦੀਆਂ ਆਈਆਂ ਹੋਈਆਂ। ਫਲਾਂਚੀਆਂ ਤਾਂ ਤਿੰਨ ਪਈਆਂ। ਅੱਛਾ, ਤੇ ਫਲਾਂਚੀਆਂ ਲਾਈ ਆ ਯਾਰ, ਆ ਜਾਲ ਪਰੇ ਕਰ ਦਿਓ, ਫੇਰ ਇੱਥੋਂ ਦਿੱਕਤ ਆਉਣੀ ਇੱਥੋਂ ਹਨਾ ਲੰਘਣ ਬਾਰ-ਬਾਰ। ਤੇ ਆ ਵੀ ਨਾਲੇ ਚੱਕ ਲਓ ਬਾਸਕਟ
ਰਹਿਣ ਦੇ ਜੀ।
ਰਹਿੰਦੀ ਬਈ। ਲਓ ਜੀ, ਦਾਤੀ ਕੱਸ ਹੋ ਗਈ ਆ। ਆਹ ਤੁਹਾਨੂੰ ਦਿਖਾਉਣ ਲੱਗਾ ਅਸਲੀ ਸੈਟਿੰਗ। ਜਦੋਂ ਅਸੀਂ ਫਿੰਗਰਾਂ ਕੱਸੀ ਦੀਆਂ ਆਪ, ਤੇ ਉਦੋਂ ਆਹ ਸੈਟਿੰਗ ਹੁੰਦੀ ਆ ਦਾਤੀ ਦੀ ਵੀ, ਸਾਡੇ ਹਿਸਾਬ ਨਾਲ ਸੈਟਿੰਗ ਹੋਵੇ। ਆਹ ਦੇ ਹੱਥ ਨਾਲ ਚੱਲਦੀ ਨਾ ਐਨ ਸਟੈਪ, ਇਹ ਇਦਾਂ ਚੱਲੂਗੀ, ਸਟੈਪ ਦੀ ਆਵਾਜ਼ ਘੱਟ ਰਹੂਗੀ।
ਇਹਦਾ ਵੀ ਰੌਲਾ ਹੁੰਦਾ ਮੇਨ ਇਹਦੇ ਵਿੱਚ, ਇਹਦਾ ਮੇਨ ਹੁੰਦਾ ਇਹਦਾ।
ਬਹੁਤ ਰੌਲਾ ਆ, ਬਹੁਤ ਜ਼ਿਆਦਾ। ਹਾਂ, ਇਹ ਖਿੱਚ ਹੀ ਮਾਰਦੇ ਰਹਿੰਦੇ ਨਹੀਂ ਤਾਂ। ਲਓ ਜੀ, ਕਰੋ ਚੈੱਕ, ਕਿੱਦਾਂ ਦੀ ਲੱਗੀ ਕਮੈਂਟ 'ਚ ਜ਼ਰੂਰ ਦੱਸਿਓ।
ਇਹਦਾ ਇਹ ਸਟੋਕ ਨਹੀਂ ਤਾਂ ਹਾਫ ਇੱਥੇ ਤੱਕ ਵੀ ਪੂਰੀ ਨਹੀਂ ਆਉਂਦੀ, ਇਹਨੂੰ ਚਾਹੇ ਅੱਗੇ ਲੈ ਜਾ ਇੰਨੀ ਸੈਟਿੰਗ ਆ, ਇੱਧਰ ਨੂੰ ਬਜਾਏ ਪਿੱਛੇ ਲੈ ਆ ਇੰਨੀ ਸੈਟਿੰਗ ਆ।
ਹਾਂ ਹਾਂ ਹਾਂ, ਬਸ ਉਹੀ ਤਾਂ ਚੱਕਰ ਹੈ। ਆਹ ਡੱਬੀ ਦੀ ਬਹੁਤ ਸੈਟਿੰਗ ਹੈ ਯਾਰ, ਰੀਜਨਲ ਕੰਪਨੀ 'ਚ ਹੀ ਨਹੀਂ ਸਹੀ ਹੈਗੀਆਂ ਡੱਬੀਆਂ।
ਨਹੀਂ ਆਉਣੀ
ਕੋਈ ਵੀ ਕੰਪਨੀ ਦੀ ਰੀਜਨਲ ਦੇਖ ਲਓ, ਜਿਹੜੀ ਪਿੱਛੋਂ ਕੰਪਨੀ 'ਚੋਂ ਮਸ਼ੀਨ ਆਈ ਹੋਊ, ਕਿਸੇ ਦੀ ਡੱਬੀ ਦੀ ਸੈਟਿੰਗ ਹੈ ਹੀ ਨਹੀਂ। ਸਿੱਧੀਆਂ ਰੱਖ ਕੇ ਬਿਲਡਿੰਗ ਮਾਰੀ ਜਾਂਦੇ ਉਹੀ,
ਐਡਜਸਟ ਕਰ, ਵੈਲਡਿੰਗ ਮਾਰੀ ਜਾਂਦੇ, ਐਡਜਸਟ ਕਰਨੀ ਪੈਂਦੀ ਉਹ।
ਐਡਜਸਟਮੈਂਟ ਹੈ ਹੀ ਨਹੀਂ, ਕੋਈ ਸੈਂਸ ਹੀ ਨਹੀਂ ਹੈਗੀ।
ਹੈ ਹੀ ਨਹੀਂ ਹਿਸਾਬ ਕਿਤਾਬ।
ਆਪ ਹੀ ਚੈੱਕ ਕਰਕੇ, ਚਲਾ ਚਲਾ ਕੇ ਫੇਰ ਐਡਜਸਟਮੈਂਟ ਹੁੰਦੀ ਉਹ ਤੁਹਾਨੂੰ।
ਹਾਂ ਹਾਂ, ਇਹਨਾਂ ਸਟੈਪ ਬਹੁਤ ਵੱਡਾ, ਇਹ ਨਾ ਅੱਗ ਲੱਗ ਜਾਂਦੀ ਹੈ ਜਦੋਂ ਯਾਰ ਰਗੜਾ ਲੱਗੀ ਜਾਣਾ, ਉਹ ਚਗਿਆੜਾ ਪੈ ਗਿਆ ਇਹ ਸੀਨ।
ਹਾਂ,
ਜ਼ਿਆਦਾ ਗਰਮ ਹੋ ਕੇ ਫਿਰ ਅੱਗ ਹੀ ਲੱਗਣੀ ਆ, ਕਿੱਦਾਂ ਦੇ ਦਿਨ ਹੁੰਦੇ, ਨਾੜ ਸੁੱਕਾ ਹੁੰਦਾ।
ਹਾਂ, ਅੱਗ ਲੱਗ ਜਾਂਦੀ ਆ। ਹੂੰ, ਉਦੋਂ ਹੀ ਪੈਟਰੋਲ ਹੀ ਬਣਿਆ ਹੁੰਦਾ ਨਾੜ ਤਾਂ।
Petrol petrol.
ਕਰੋ ਜੀ ਚੈੱਕ, ਐਦਾਂ ਸੈਟਿੰਗ ਚਾਹੀਦੀ।
ਮੈਂ ਦੇਖੀ ਤਾਂ ਮਾੜਾ ਗੇੜਾ ਦੇ ਕੇ ਸਹੀ ਹੈ ਟਾਈਮ ਟੂਮ ਤਾਂ ਦੇ ਵੀ ਪੁਲੀ ਤੋਂ ਗੇੜਾ ਜੀ
ਲੈ ਕਰੀ ਮਾੜਾ ਗੇੜਾ।
ਵੈਲਡਿੰਗ
ਹਾਂ, ਅੱਗੇ ਜਾਂਦਾ ਥੋੜਾ ਜਿਹਾ, ਇਹਨੂੰ ਇਹ ਛੋਟਾ ਕਰ ਦੇ ਐਂਡ।
ਥੋੜਾ ਛੋਟਾ ਕਰੀਏ ਨਾ ਇਹਨੂੰ।
ਬਸ।
ਆਹ ਮਸ਼ੀਨ ਦਾ ਆਪਣਾ ਕੰਮ ਡਨ ਹੋ ਗਿਆ ਤੇ ਇਹਦੀਆਂ ਬੈਲਟਾਂ ਚਾੜਨ ਵਾਲੀਆਂ ਨੇ ਬਸ। ਤੇ ਇਧਰੋਂ ਵੀ ਆਪਣਾ ਸਾਰਾ ਤਕਰੀਬਨ ਕੱਸ ਹੋ ਗਿਆ। ਪਹਿਲਾਂ ਤੁਹਾਨੂੰ ਮੈਂ ਦਿਖਾ ਕੇ ਹਟਿਆ ਦਾਤੀ ਦੀ ਸੈਟਿੰਗ। ਦਾਤੀ ਦੀ ਸੈਟਿੰਗ ਇਸ ਤਰੀਕੇ ਨਾਲ ਹੀ ਕਰੋ ਜਦੋਂ ਵੀ ਕਰਨੀ ਹੈ। ਤੇ ਇਹਦਾ ਕੰਮ ਸਾਰਾ ਕੰਪਲੀਟ ਆ। ਤੇ ਉਧਰ ਹੁਣ ਆਪਾਂ ਦੂਜੀ ਮਸ਼ੀਨ ਦਾ ਜਿਹੜਾ ਰਾਤੀ ਥ੍ਰੈਸ਼ਰ ਚੱਕਿਆ ਸੀਗਾ, ਤੇ ਉਹਦੇ ਜਿਹੜੇ ਆਪਾਂ ਪੱਚ ਸੋਚਦੇ ਸੀਗੇ ਵੀ ਅੰਦਰ ਲੱਗਣੇ ਆ ਸਾਰੇ, ਉਹ ਸਾਰੇ ਨਹੀਂ ਖਰਾਬ ਸੀਗੇ, ਤੇ ਸਿਰਫ ਉੱਪਰੋਂ ਉੱਪਰੋਂ ਹੀ ਸੀਗਾ, ਸਿਰਫ ਯਾਨੀ ਕਿ ਇੱਥੇ ਇੱਥੇ ਤੱਕ ਹੀ ਸੀਗੇ। ਆਹ ਵਾਲੇ ਪੱਚ 'ਚ ਜਾਨ ਬਹੁਤ ਹੈ, ਯਾਨੀ ਕਿ ਹੁਣ ਆਪਾਂ ਸੱਟ ਮਾਰ ਕੇ ਦੇਖੀ ਤੇ ਇਹ ਤਾਂ ਪੱਚ 'ਚ ਯਾਨੀ ਕਿ ਪੂਰੇ ਖੜੇ ਆ ਸਹੀ, ਮਤਲਬ ਉੱਪਰਲੇ ਪੱਚ ਪੂਰੇ ਪਾਟ ਗਏ। ਤਾਂ ਇਹ ਹੁਣ ਜਾਂ ਤਾਂ ਬਣਤਰ ਦੇ ਵਿੱਚ ਫਾਲਟ ਹੈ ਨਾ ਥੋੜ੍ਹਾ ਜਿਹਾ,
ਹਾਂ, ਉਹਦੇ ਵਿੱਚ ਗੈਪ ਘੱਟ ਹੋਣਾ ਨਾ ਕੋਈ ਤੇ
ਗੈਪ ਇੱਥੋਂ ਘੱਟ ਆ ਗੈਪ, ਤੇ ਪਿੱਛੇ ਜਾ ਕੇ ਜ਼ਿਆਦਾ ਹੋ ਜਾਂਦਾ, ਤੇ ਉਹਦੇ ਕਰਕੇ ਉਹ ਪੱਚ ਉੱਥੋਂ ਉੱਥੋਂ ਉਹਨਾਂ ਇੱਥੋਂ ਲੈ ਕੇ ਇੱਥੇ ਤੱਕ ਤਕਰੀਬਨ ਜ਼ਿਆਦਾ ਉੱਡਦਾ ਉੱਪਰੋਂ ਸਿਰੇ ਤੋਂ ਲੈ ਕੇ, ਤੇ ਬਾਕੀ ਘੱਟ ਘਸਦਾ। ਤੇ ਹੁਣ ਆਪਾਂ ਉੱਪਰ ਉਹ ਪੱਚ ਓਡੇ ਟੋਟੇ ਚਾੜ ਦਿੱਤੇ ਆ ਨਵੇਂ ਦੁਬਾਰਾ, ਤੇ ਬਾਕੀ ਸੈਟਿੰਗ ਹੈ।
ਗਾਂਹ ਨੂੰ ਸਾਰਾ ਦਾ ਸਾਰਾ ਸਾਰਾ ਲਾਵਾਂਗੇ ਕੱਢ ਕੇ।
ਬਾਕੀ ਜਦੋਂ ਹੁਣ ਦੁਬਾਰਾ ਪਾਟੂਗਾ ਫਿਰ ਇਹਦਾ ਫੇਰ ਦੇਖਦੇ ਆ, ਕੋਈ ਨਾ ਕੋਈ ਹੱਲ ਕਰਨਾ ਪਊ, ਨਹੀਂ ਤਾਂ ਫਿਰ।
ਗਾਂਹ ਨੂੰ ਪੱਟਣਾ, ਸਾਰੇ ਪੱਟਣਾ ਹੁਣ ਤਾਂ।
ਹਾਂ, ਤੇ ਇਹਦਾ ਫਿਰ ਕੰਮ ਥੋੜਾ ਹੀ ਆ। ਇੱਕ ਸ਼ਾਫਟ ਦਾ ਸਾਈਜ਼ ਜ਼ਰੂਰ ਹੈ ਇਹਦਾ, ਬੈਰਿੰਗ ਸਾਈਜ਼ ਵੀ ਚੈੱਕ ਕਰਾਂ ਤੇ ਇੱਕ ਦੂਜਾ ਤਾਂ ਭਰਨਾ ਹੀ ਭਰਨਾ ਜਿਹੜਾ ਭਰਨਾ ਹਨਾ। ਲਓ ਜੀ, ਇਹਦੀ ਸ਼ਾਫਟ ਦੇ ਦੋਨੇ ਸਾਈਜ਼ ਸੀਗੇ, ਉਹ ਆਪਾਂ ਭਰ ਕੇ ਤਾਂ ਟਰਨ ਕਰ ਰਹੇ ਆ। ਇੱਕ ਆਹ ਸਾਈਜ਼ ਆ, ਇਹ ਵੀ ਹੱਲੇ ਕਰਨਾ ਆ, ਤੇ ਆਹ ਆਪਾਂ ਪਿਛਲੀ ਵਾਰੀ ਕੀਤਾ ਸੀਗਾ। ਤੇ ਇੱਧਰਲਾ ਸਾਈਜ਼ ਬੈਰਿੰਗ ਸਾਈਜ਼ ਜਿਹੜਾ ਬੈਰਿੰਗ ਆਪਣਾ ਗੱਭੋਂ ਕਰੈਕ ਹੋਇਆ ਸੀਗਾ ਉਹਦਾ ਸਾਈਜ਼ ਆ ਇਹ। ਤਾਂ ਇਸ ਤੋਂ ਬਾਅਦ ਕਰਕੇ ਫਿਰ ਮਸ਼ੀਨ ਵੀ ਮੇਰੇ ਹਿਸਾਬ ਨਾਲ ਘੁਮਾਉਣੀ ਪੈਣੀ, ਦੂਜਾ ਪਾਸਾ ਕਰਨਾ ਪੈਣਾ ਆ, ਤੇ ਉਹ ਵੀ ਕਰਦੇ ਆ ਉਹਦੀ ਸੈਟਿੰਗ। ਲਓ ਜੀ, ਇਹਦੀ ਆਪਾਂ ਸਟੈਪ ਲੰਘਾਈਏ ਹੁਣ। ਤੇ ਚੱਕੋ ਜੁਗਨੂ ਜੀ, ਜੁਗਨੂ ਭਰਾਵਾ ਮੁੰਡੇ ਦਾ ਨਿਕਨੇਮ ਹੈ ਜੁਗਨੂ, ਐਵੇਂ ਨਾ ਕਹੀ ਜਾਇਓ ਛੇੜਦੇ ਆ ਮੁੰਡੇ ਨੂੰ, ਹਨਾ ਕਿ ਨਹੀਂ ਦੱਸਦੇ ਆ।
ਆਹ ਦਿੱਤਾ ਆਪਣਾ ਦੂਜਾ ਇੱਕ। ਹਾਂ,
ਜਗਦੀਸ਼ ਹੈ ਇਹਦਾ ਨਾਮ, ਜਗਦੀਸ਼।
ਜਗਦੀਸ਼ ਸਿੰਘ ਉਰਫ ਜੁਗਨੂ,
ਚਿਕਨ ਰਾਵ
ਜੁਗਨੂ ਰਾਵਾ।
ਜੁਗਨੂ ਰਾਮ।
ਇਸ ਜੇ ਹੈ।
ਰੁਕ ਜਾ, ਰੁਕ ਜਾ, ਹੱਥ ਮੇਰਾ ਵਿੱਚ। ਚੱਲ
ਮੇਰੇ ਲਈ ਵੀ ਛੱਤੀ ਰਾਵਾ।
ਇਹਨਾਂ ਦੇ ਇੱਕ
ਹਾਂ,
ਓਕੇ, ਚੱਲ ਜਾਣ ਦੇ।
ਇਹ ਉਹ ਗੱਡੀ ਇਹ
ਇੱਕ ਮਾਰਿਆ।
ਲਓ ਜੀ, ਇਧਰੋਂ ਹੁਣ ਆਪਾਂ ਇਹਦੀ ਸ਼ਾਫਟ ਲੱਗੇ ਆ ਪਾਉਣ। ਇਧਰੋਂ ਹੀ ਹੁਣ ਆਪਾਂ ਅੱਗੇ ਤਾਂ ਕੀਤਾ ਕਿਉਂਕਿ ਆਹ ਸਾਈਜ਼ ਕੀਤਾ ਸੀਗਾ ਆਪਾਂ, ਤੇ ਇਹ ਥੋੜਾ ਜਿਹਾ ਓਵਰ ਸਾਈਜ਼ ਹੋ ਗਿਆ ਅੱਗੇ ਨਾਲੋਂ। ਰੱਖ ਲਾ, ਕੋਈ ਨਹੀਂ, ਇੱਕ ਵਾਰੀ ਹੁਣ ਪਿੱਛੇ ਫੜ। ਜਾਣ ਦੇ, ਜਾਣ ਦੇ, ਹੌਲੇ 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 ਤੱਕ।
ਮੈਂ ਗੁੱਲਾ ਆਪੇ ਕੱਢ ਉਧਰ ਅੱਗੇ ਨੂੰ ਭੇਜਣਾ।
ਕੋਈ ਨਹੀਂ, ਹੱਲੇ ਬਹੁਤ ਦੂਰ ਹੈ।
ਉਧਰੋਂ ਥ੍ਰੈਸ਼ਰ ਵੀ ਥੱਲੇ ਡਾਈ ਜਾਣਾ ਜਦੋਂ ਗੁੱਲਾ ਨਿਕਲਿਆ।
ਨਹੀਂ ਆ ਵੇਖੋ,
ਇੱਧਰ ਵੀ, ਇੱਧਰੋਂ ਵੀ ਮਾੜਾ ਜਿਹਾ ਚੱਕਣਾ ਪਊ ਫੇ
ਜਿਹੜੀ ਤਾਕੀ ਖੁੱਲੀ ਆਉਣੀ ਆ, ਲੱਗ ਜਾਣੀ ਆ।
ਹੈ। ਹਾਂ, ਇੱਧਰਲੀ ਖੁੱਲੀ ਹੈ ਤਾਕੀ ਜੀ ਤਾਂ।
ਹਾਂ, ਪਿਛਲੀ ਤਾਕੀ ਖੁੱਲੀ ਹੋਣੀ ਆ, ਲਾ
ਕੋਈ ਨਹੀਂ, ਹੱਲੇ ਇਹ
ਜਾ ਚੱਲ ਦੇ।
ਸ਼ਾਫਟ ਆਉਂਦੀ ਆ।
ਸ਼ਾਫਟ ਆਉਣ ਦੇ, ਹੱਲੇ ਬਹੁਤ ਆ।
ਹਾਂ, ਮੈਂ ਚੱਲਦਾ।
ਨਹੀਂ, ਟਾਈਟ ਹੋ ਗਈ ਆ।
ਹੌਲੀ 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 ਆਉਣ ਦੇ, ਆਉਣ ਦੇ, ਆਉਣ ਦੇ।
ਮੈਂ ਪੈਂਚ ਲੈ ਕੇ
ਪੈਪਰਾਂ ਚ ਲਿਆ, ਘੁਮਾ ਘੁਮਾ ਕੇ ਜਾਣ ਦੇ।
ਹਾਂ, ਰਾੜ ਚਾਹੀਦੀ ਆ।
ਹਾਂ ਹਾਂ, ਲਿਆ ਲਿਆ ਲਿਆ।
ਗੱਡੀ ਕੀ ਕਰਨੀ ਸੀ?
ਹਾਂ
ਮਹਾਨ ਸ਼ਖਸੀਅਤਾਂ। ਉਹ ਐਡੀ ਰਾਡ ਚੱਕ ਲਿਆਇਆ ਤੂੰ।
ਭਾਜੀ, ਕੰਮ ਵੱਡੇ ਕਰੀਦੇ ਅਸੀਂ ਜਦੋਂ ਕਰੀਦੇ ਆ, ਛੋਟਾ ਕੰਮ ਕੀਤੇ ਨਹੀਂ ਉੱਥੇ।
ਸਹੀ ਹੈ ਜੀ।
ਆਹ ਲਾਉਣੀ ਕਿੱਥੇ ਆ?
ਮੈਂ ਇੱਥੋਂ ਦੀ ਲਾਇਆ। ਹੱਥ ਪਿੱਛੇ ਰੱਖ, ਹੱਥ ਪਿੱਛੇ ਰੱਖ। ਬਸ ਇੱਥੋਂ ਦੱਬਣਾ ਤੇ ਹੁਣ। ਬਸ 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 ਬਸ, ਜ਼ਿਆਦਾ ਦੱਬ ਲਿਆ।
ਬਾਲ ਰਾੜ ਨਾ ਕੱਢੀ ਤੇ ਇਹਦੀ ਜੀ ਕਾਟਰ ਥੱਲੇ ਚੱਕ ਲਈ ਸੀਗੀ ਕਿ ਥੱਲੇ ਪਈ ਆ?
ਨਹੀਂ ਯਾਰ, ਕਾਟਰ ਨਹੀਂ, ਮੈਂ ਕਹਿੰਦਾ ਇੱਥੇ ਕੀ ਪਈ ਸੀਗੀ ਇਹਦੀ ਕਾਟਰ।
What I doing?
ਇੱਕ ਮਿੰਟ, ਕਾਟਰ ਦੇਖਾਂ ਯਾਰ ਪਹਿਲਾਂ। ਕਾਟਰ ਮੈਨੂੰ ਚੇਤਾ ਵੀ ਸੀਗਾ ਚੱਕਣੀ ਆ ਤੇ ਚੱਕੀ ਹੈ ਨਹੀਂ ਮੈਨੂੰ ਲੱਗਦਾ। ਇੱਧਰ ਟੂਲ ਹੈ ਨਹੀਂ
ਤੇ ਥੱਲੇ ਹੀ ਹੋਣੀ।
ਥੱਲੇ। ਹੁਣ ਦੇਖੋ ਕਿੱਥੇ ਕੁ ਸੀਗੀ।
ਉਹਦੀ ਕਾਟਰ ਜਿਹੜੀ ਨਹੀਂ ਪੈਣੀ।
ਚੌਸਰੀ ਗਾਡਰ ਪੈ ਗਈ।
ਕਰਦਾ ਉਹ।
ਉਹਦੀ ਸ਼ਾਫਟ ਲੰਘਾਤੀ ਆਪਾਂ। ਚਾਰ ਬੰਦਿਆਂ ਨੇ ਸ਼ਾਫਟ ਲੰਘਾਈ ਅਸੀਂ।
ਚਾਰਾਂ ਬੰਦਿਆਂ
ਅਸੀਂ ਚਾਰ ਬੰਦਿਆਂ ਨੇ ਸ਼ਾਫਟ ਲੰਘਾਈ ਜੀ, ਪਰ ਲੰਘ ਗਈ ਹੈ। ਕਾਟਰ ਵੀ ਲੱਭ ਗਈ ਸੁੱਖ ਨਾਲ। ਕਾਟਰ ਮੈਂ ਫੜਾ ਦਿੱਤੀ ਨਾ।
ਜੇ ਇੱਕ ਤਾਂ ਬਲੌਗਰ ਹੀ ਆ, ਤਿੰਨ ਜਣੇ ਹੀ ਆ, ਬਾਕੀ ਤਾਂ ਤੀਜਾ ਚੌਥਾ ਦਾ ਸਲਾਹ ਦੇਣ ਵਾਲਾ ਆ।
ਹਾਂ, ਇੱਕ ਸਲਾਹ ਦੇ ਸਕਦੇ ਹਾਂ ਆਪਾਂ ਦੂਰ ਖੜੇ।
ਸਲਾਹ ਕਰ ਕਹਿ ਸਕਦੇ ਆਪਾਂ
ਹਾਂ,
ਤੇਰੀ ਸਲਾਹ ਵੀ ਚੱਜ ਦੀ ਨਹੀਂ ਹੁੰਦੀ।
ਚੱਜ ਦੀ।
ਮੇਰੀ ਨਹੀਂ, ਉਹ ਮੈਨੂੰ ਕਹਿੰਦਾ ਵੀਡੀਓ ਬਣਾਉਂਦਾ ਜਿਹੜਾ।
ਉਹ ਗੱਲ ਹੀ ਜਿਹੜੀ ਕਰ ਰਹੇ ਆ ਆਪਾਂ
ਅੱਛਾ,
ਹਾਂ,
ਯਾਰ।
ਬੰਦੇ ਟੈਟ ਆ ਜਾਂਦੇ ਨਹੀਂ ਵਿੱਚ।
ਹੱਥ ਨਾ ਪਾ ਵਿੱਚ ਕਰ, ਬਲੇਡ ਤਿੱਖੇ ਨਵੇਂ ਆ।
ਧਿਆਨ ਨਾਲ
ਉਹ ਮੇਰਾ ਹੱਥ ਜਾਂਦਾ ਹੀ ਨਹੀਂ ਵਿੱਚ, ਥਾਂ ਹੀ ਐ ਨਹੀਂ।
ਚਲ ਰਹਿਣ ਦੇ, ਉਹ ਕਹੀਂ ਹੋਰ ਚੀਜ਼ ਨਾ ਰੱਖ ਦੇ, ਮੈਗਨੇਟ ਜਿਹਾ ਨਾ ਰੱਖ ਦੇ।
ਉਹਦਾ ਤਾਂ ਖੂਨ ਲੈ ਲੈਣਾ ਮਾੜਾ ਜਿਹਾ ਮੇਰਾ ਲੱਗਿਆ ਤੇ।
ਲੈ ਮੈਂ ਕਹਿੰਦਾ ਯਾਰ
ਲੈ ਮੈਂ ਰੱਖ ਲੈਣਾ।
ਮੈਗਨੇਟ
ਤੇਰੇ ਹੱਥ ਜ਼ਿਆਦਾ ਪਤਲੇ ਆ
ਲੈ,
ਉਹ ਰਹਿਣ ਦੇ, ਦੂਜੇ ਬਲੇਡ ਨਵੇਂ ਆ,
ਯਾਰ ਤੂੰ ਮੰਨਣੀ ਨਹੀਂ ਹੁੰਦੀ ਹਰੇਕ ਗੱਲ ਵੀ।
ਬਲੇਡ ਨਵੇਂ ਆ, ਐਵੇਂ ਬਾਂਹ ਪਾੜ ਜੂ।
ਫੇਰ ਕਹਿੰਦਾ ਮੇਰੇ ਨਾਲ ਧੱਕਾ ਹੁੰਦਾ।
ਇਹਦੇ ਵਿੱਚ ਲੰਮੀ ਪਾਉਣੀ ਆ।
ਆ ਤੇਰੀ ਪਹਿਲਾਂ ਤੇਰੀ ਘੜੀ ਫਸ ਜਾਣੀ ਆ।
ਨਹੀਂ,
ਇਹ ਵੀ ਭੈਣ ਚੋਦ ਦੀ
ਰਹਿਣ ਦੇ, ਉਹ ਲੈਣ ਗਿਆ ਮੈਗਨੇਟ ਜਾਂ ਉਹਨਾਂ ਰੱਖ ਦੇ।
ਆਇਆ ਜਦੋਂ ਹਲਾਇਆ ਹੋਣਾ ਥ੍ਰੈਸ਼ਰ,
ਥ੍ਰੈਸ਼ਰ ਨਹੀਂ ਹਿਲਦਾ, ਪਰ ਰਹਿਣ ਦੇ, ਪੈਣਾ ਹੀ ਨਹੀਂ ਹੱਥ।
ਪਰ ਬਾਂਹ ਹੀ ਦੇਣੀ ਸਾਲੀ, ਹੱਥ ਹੀ ਨਹੀਂ ਪੈਣਾ ਉਹਦਾ ਵੀ।
ਤੈਨੂੰ ਨਹੀਂ ਪਤਾ ਯਾਰ,
ਆ ਯਾਰ, ਹੁਣ ਤੇਰਾ ਡਾਇਲੌਗ ਸੁਣ ਲਈ ਤਰਸ ਗਏ ਇਹ ਯਾਰ।
ਇਹ ਤੈਨੂੰ ਨਹੀਂ ਪਤਾ,
ਨਹੀਂ ਪਤਾ।
ਨਹੀਂ ਪਤਾ।
ਨਹੀਂ ਮੈਨੂੰ ਨਹੀਂ ਉਹ ਪਤਾ ਕਿਉਂ
ਓਏ ਹੋਏ, ਲਾਈਟ ਚੱਲ ਗਈ ਮਿੱਤਰਾ।
ਲੜ ਭਾਈ ਚੱਲ ਗਈ ਆ ਕੰਮ ਹੁਣ।
ਟੌਰਚਾਂ ਨਾਲ ਚੱਲੂ ਹੈ।
ਭੈਣ ਚੋ ਨੇਰੀ ਨਾ।
ਟਾਰਚ ਟਾਰਚ
ਆਓ ਬੱਲੇ ਬੱਲੇ ਬੱਲੇ।
ਹੈਗੀ ਕਰ ਕਿ ਨਹੀਂ? ਨਹੀਂ
ਮਾੜੀ ਸੱਟ ਮਾਰੀ ਪਿੱਛੇ ਸ਼ਾਫਟ ਨੂੰ ਤੇ।
ਨਹੀਂ, ਉਹ ਲੈ ਕੇ ਆ ਮਾੜੇ ਕੁਛ।
ਇੱਕ ਹੋਰ ਆ ਪੈਪ ਜਿਹਾ ਫੜਾ ਦੇ।
ਕੋਟੀ ਰਾੜ ਦਾ ਮੈਂ
ਆ ਨਹੀਂ, ਪੈਪ ਫੜਾ ਦੇ।
ਚੱਕ। ਹੁਣ ਲਾਈਟ ਹੋਈ ਮੇਰੇ ਵਾਲੀ, ਹੁਣ ਦੇਖੀ ਕਿੱਦਾਂ ਪੈਂਦੇ।
ਭਾਜੀ ਧੱਕਾ ਕਰਦੇ ਆ।
ਭਾਈ
ਨਹੀਂ ਬੋਲਾ ਪਤਾ ਕਰੋ, ਉਹ ਵੀਡੀਓ ਦੇਖੀ, ਪਤਾ ਗਈ ਆ। ਉਹ ਕਹਿੰਦਾ ਉਹ ਲਵੇ ਉਹ ਵੀ ਮਾਗਾ।
ਪਤਾ ਨਹੀਂ ਕੀ ਕੀ ਟ੍ਰੈਂਡ ਕਰਦਾ ਰਹਿੰਦਾ ਨਾ ਸੋਸ਼ਲ ਮੀਡੀਆ ਤੇ।
ਲਾਈਟ ਠੋਕ ਦੇ ਮਾੜੀ ਕਰਨਾ
ਮਾੜੀ ਆ ਪੈਪ ਜਿਹਾ ਨਾ ਮਾਰ ਦੇ ਤੂੰ ਸੱਟ।
ਚਾਨਾ ਥੱਲੇ ਨਾ ਪੈਪ ਚੱਲ ਜਾਓ ਸਿੱਧਾ, ਫਿਰ ਹੱਥ ਪਾੜ ਜਾਣਾ।
ਆ ਹੌਲੀ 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 ਹੌਲੀ।
ਇਹ ਤੈਨੂੰ ਦੱਸਿਆ, ਇਹਨੂੰ ਨਹੀਂ ਪਤਾ।
ਤੈਨੂੰ ਨਹੀਂ ਪਤਾ ਹਰਮਨ ਕਿਹੜਾ ਚੀਮੇ
ਯਾਰ ਮੈਂ ਚੀਮਾ ਬਾਈ, ਚੀਮਾ ਬਾਈ
ਹਰਮਨ ਚੀਮਾ, ਹਰਮਨ ਚੀਮਾ।
ਤੇ ਲਾਈਟਾਂ ਦੇ ਕਿੱਦਾਂ ਵੜੀ ਜਾਂਦਾ।
ਚੋਰੀ ਯਾਰ ਖੋਲਦੇ ਹੁੰਦੇ ਮਿੱਟੀ ਚੋਂ ਨਹੀਂ।
ਕਾਟਰ ਛੱਪ ਗਈ ਆ ਆਪਣੀ ਵੀਰੇ।
ਲੋ ਵੀ
ਚਲੋ ਜੀ, ਇਹ ਇੱਥੇ ਗਿਆ ਥ੍ਰੈਸ਼ਰ ਸਿੱਧੀ ਹੈ ਨਾ ਸਾਹਮਣੇ।
ਨਹੀਂ, ਕੋਈ ਨਹੀਂ, ਕਰ ਲੈਂਦੇ ਆ। ਹਲੇ 2 ਇੰਚ 3 ਇੰਚ ਦੂਰ ਪਿਆ।
ਚਲੋ ਜੀ।
ਆਲਾ ਚੱਲ ਭਾਜੀ।
ਇੱਥੇ ਇੱਕ ਜਣਾ ਖੜ ਜਾਓ ਲੇਟ ਕਰਕੇ ਤੇ
ਕਹਿੰਦਾ ਲਾਈਟ ਕਰ ਖੜ ਜਾ, ਕਹਿੰਦਾ ਉਧਰ ਬਾਰੀ ਬਾਰ, ਕਹਿੰਦਾ ਇੱਧਰ ਬਾਰੀ ਬਾਰ, ਕਹਿੰਦਾ ਇੱਧਰ ਸ਼ਾਫਟ ਪਾੜ ਲੈ, ਕਹਿੰਦਾ
ਫਿਰ ਤਾਂ ਬੰਦੇ ਤੇ ਛੇਕਣਾ ਤੇ ਐਸਾ ਹੁਣ।
ਬਾਲ ਬਲਾ ਉਹ ਦੇ ਮੈਂ ਜਾਂਦੀ ਤੇਰੇ ਕਾਟਰ ਤਾਂ ਜਾਂਦੀ ਦੀ ਕਾਟਰ।
ਇੱਧਰ ਦੀ ਟੱਕਰ
ਚੱਲ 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 ਚੱਲ, ਜਾਣ ਦੇ
ਤੁਰਦੀ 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 ਆ।
ਬਸ।
ਚੜ ਗਈ ਟੱਕਰ।
ਹਾਂ, ਚੜ ਗਈ।
ਓਕੇ,
ਲੋ ਜੀ, ਸ਼ਾਫਟ ਚੜ ਗਈ ਆ। ਸਗੋਂ ਸਿੱਧੀ ਚੈਨ ਕੁੱਪੀ ਜਦੋਂ ਪਈ ਹੁੰਦੀ ਆ, ਸਿੱਧੀ ਸ਼ਾਫਟ ਕੱਢ ਲਈ, ਸਿੱਧੀ ਪਾ ਦਿੱਤੀ ਆ ਨਾ। ਦੇਖ ਲੈ, ਇੱਥੇ ਰਾਡਾ ਰੂਡਾ ਨਾਲ ਸੈਟਿੰਗ ਕਰਨੀ ਪਈ ਆਪਾਂ ਨੂੰ।
ਕੱਢ ਲਾ ਰਾੜ ਆਪਣਾ।
ਬਈ ਇੱਧਰਲਾ ਬੈਰਿੰਗ ਆਪਣਾ ਕਰੈਕ ਹੋਇਆ ਸੀਗਾ ਨਾ, ਜਿਹੜਾ ਵਿੱਚੋਂ ਟੁੱਟਿਆ ਸੀਗਾ, ਕੋਨ ਟੁੱਟੀ ਸੀਗੀ, ਉਹ ਆਪਾਂ ਲੱਗੇ ਚੇਂਜ ਕਰਨ, ਨਵਾਂ ਪਾਉਣ ਲੱਗੇ ਇੱਥੇ। ਤੇ ਬਾਕੀ ਉੱਧਰਲਾ ਬੈਰਿੰਗ ਤਾਂ ਸਹੀ ਸੀਗਾ ਤੇ ਉਹ ਆਪਾਂ ਉਹੀ ਪਾ ਦੇਣਾ। ਫੁੱਲੀ ਸ਼ਾਫਟ ਮਾੜੀ ਜਿਹੀ।
ਕਾਫੀ ਫੁੱਲੀ ਹੈ ਭਾਜੀ। ਤੂੰ ਬੰਨਿਆ ਸੀਗਾ, ਤੂੰ ਘੱਟੋ ਘੱਟ ਸਾਈਜ਼ ਚੈੱਕ ਕਰ ਲੈਣਾ ਚਾਹੀਦਾ ਫਿਰ ਕੰਮ ਦਾ।
ਮੈਨੂੰ ਯਾਦ ਹੀ ਇੱਧਰ ਆਪਾਂ ਮਾਰੀ ਸੀ ਸੱਟਾਂ, ਉਹ ਰੱਖ ਕੇ ਮਾਰੀਆਂ ਸੀ ਨਾ ਗੁੱਲਾ ਜਿਹਾ।
ਖੁੱਲਾ ਰੱਖ ਕੇ ਮਾਰੀਆਂ।
ਚਲੋ ਲਾਓ ਫੇਰ ਗ੍ਰਾਈਂਡਰ। ਯਾਦ ਨਹੀਂ ਨਹੀਂ ਤਾਂ ਉਦੋਂ ਹੀ ਕੱਟ ਲਾ ਦੇਣਾ ਸੀ ਮਾੜਾ ਜਿਹਾ। ਕੋਈ ਨਹੀਂ, ਹੁਣ ਗ੍ਰਾਈਂਡਰ ਨਾਲ ਚੱਕ।
ਉਹ ਪਹਿਲਾਂ ਬੋਰਡ ਲਾਉਣਾ ਪੈਣਾ।
ਸ਼ਾਫਟ ਫੁੱਲ ਗਈ ਸੀਗੀ ਜਦੋਂ ਆਪਾਂ ਪਹਿਲਾਂ ਸੱਟਾਂ ਸੁੱਟਾਂ ਮਾਰੀਆਂ ਗੁੱਲਾ ਰੱਖ ਕੇ, ਤੇ ਖਿਆਲ ਨਹੀਂ ਰਿਹਾ, ਨਹੀਂ ਤਾਂ ਆਪਾਂ ਉਦੋਂ ਹੀ ਕੱਟ ਲਾ ਦੇਣਾ ਸੀ ਇਹਦੇ ਨਾਲ ਹੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਮਾਰ ਕੇ ਥੋੜ੍ਹਾ ਜਿਹਾ ਡਾਊਨ ਕਰ ਲੈਂਦੇ ਮੂਹਰੇ। ਲਓ ਜੀ, ਇੱਧਰੋਂ ਆਪਣਾ ਬੈਰਿੰਗ ਆਪਾਂ ਲਾਤਾ ਇਹ ਨਾਲ, ਤੇ ਬੈਰਿੰਗ ਹੁਣ ਇਹਦਾ ਆਪਾਂ ਕੱਸਦੇ ਹਾਂ ਇੱਧਰਲਾ।
26 ਦੀ ਗੋਟੀ ਲੈ ਕੇ ਆਈ, 26 ਦੀ ਗੋਟੀ।
ਤੇ ਬੈਰਿੰਗ ਸਾਈਜ਼ ਸਹੀ ਸੀਗਾ ਨਾ, ਟਾਈਟ ਹੀ ਸੀ, ਸਹੀ ਹੈ, ਓਕੇ।
ਹਾਂ ਹਾਂ।
ਤੇ ਇੱਧਰੋਂ ਹੁਣ ਆਪਾਂ ਹੋ ਗਿਆ ਤੇ ਉਸ ਤੋਂ ਬਾਅਦ ਉੱਧਰ ਜਾਂਦੇ ਆ।
ਗੋਟੀ ਰਾੜ ਕਿੱਥੇ ਗਿਆ?
ਗੋਟੀ ਰਾੜ ਉਸਤਾਦ ਉੱਪਰ ਹੀ ਸੀਗਾ ਖਰਿਆ, ਜੁਗਨੂ ਨੇ ਤਾਂ ਨਹੀਂ ਚੱਕਿਆ?
ਗੋਟੀ ਰਾੜ ਇੱਧਰ ਲੈ ਕੇ ਜਾਓ। ਗੋਟੀ ਰਾੜ ਮੈਂ ਇੱਥੇ ਖੇਡਣ ਨਹੀਂ ਗਿਆ।
ਕੀ ਚੱਕਰ ਹੈ?
ਮਾੜਾ ਜਿਹਾ। ਪਤਾ ਨਹੀਂ ਲੱਗਦਾ।
ਸੱਟ ਮੈਂ ਤੁਹਾਨੂੰ। ਲਓ ਜੀ, ਇੱਧਰਲਾ ਬੈਰਿੰਗ ਵੀ ਆਪਣਾ ਲੱਗ ਗਿਆ ਨਾਲ। ਤੇ ਹੁਣ ਇਹਦਾ ਕੰਮ ਪੁਲੀਆਂ ਚਾੜੀਏ ਇਹਨਾਂ ਨੂੰ ਕਰ ਸਿੱਧੀਆਂ
ਇਹ ਬਾਸਕਟ ਸੱਟ ਲਈ ਪਹਿਲਾਂ ਵਿੱਚ ਪੁਲੀਆਂ ਚਾੜਨੀ।
ਜਾਂ ਇਦਾਂ ਕਰੋ ਫੇਰ ਥ੍ਰੈਸ਼ਰ ਦੇ ਨਟ ਵੀ ਟਾਈਟ ਕਰਨ ਵਾਲੇ ਸੱਚ।
ਪਹਿਲਾਂ ਨਾ ਸਾਈਡ ਕਰੋ।
ਹਾਂ, ਥ੍ਰੈਸ਼ਰ ਦੇ ਨਟ ਟਾਈਟ ਕਰਕੇ ਪੁਲੀਆਂ ਪਲੀਆਂ ਚਾੜ ਕੇ ਆਪਾਂ ਨਿਬੇੜ ਦੇਣਾ ਇਹਦਾ ਕੰਮ ਹੁਣ। ਮੌਸਮ ਠੰਡਾ ਸੁੱਖ ਨਾਲ, ਹਵਾ ਸੋਹਣੀ ਚੱਲਦੀ ਆ।
ਬਾਸਕਟ ਸਿੱਟਣੀ ਬਸ, ਸਾਰਿਆਂ ਨੂੰ ਇਕੱਠੇ ਕਰ ਲਓ। ਇੱਕ ਜਣਾ ਪੁਲੀਆਂ ਦੁਆਲੇ ਹੋ ਜਾਓ, ਦੋ ਜਣੇ ਬਾਸਕਟ ਦੁਆਲੇ ਹੋ, ਜਾਂ ਇੱਕ ਜਣਾ ਬਾਸਕਟ ਕਰ ਲਓ, ਇੱਕ ਜਣਾ ਨਟ ਕੱਸ ਲਓ।
ਹਾਂ, ਲੋ ਜੀ, ਬੇਰਿੰਗ ਕੱਸਣ ਤੋਂ ਬਾਅਦ ਹੁਣ ਆਪਾਂ ਇਹਦੀ ਪੁਲੀ ਲੱਗੇ ਹਾਂ ਕੱਸਣ। ਪੁਲੀ ਦੀ ਅਲਾਈਨਮੈਂਟ ਕਰਕੇ ਸਿੱਧੀ, ਇੱਕ ਤੇ ਪੁਲੀ ਬਾਹਰ ਲੱਗਣੀ ਹੈ। ਤੇ ਉਸ ਤੋਂ ਬਾਅਦ ਜਾਲ ਦਾ ਕੰਮ ਕਿੱਦਾਂ, ਜਾਲ ਸੈੱਟ ਹੈ ਕਿ ਹੈ ਕਮੀ ਪੇਸ਼ੀ? ਟਾਂਕਾ ਟਾਂਕਾ ਕੋਈ ਟੁੱਟਿਆ, ਸਰੀਆ ਸਰੀਆ ਵਿੰਗਾ?
ਸਰੀਆ ਵਿੰਗਾ ਨਹੀਂ ਹੋਇਆ, ਟਾਂਕਾ ਵੀ।
ਠੀਕ ਹੈ। ਤੇ ਪਹਿਲਾਂ ਅੰਕਲ ਥ੍ਰੈਸ਼ਰ ਟਾਈਟ ਕਰ ਲਈਏ ਨਾ। ਸਾਰੇ ਲਾਈਨ ਵਾਈਜ਼ ਕਰਿਆ ਕਰ।
Line wise sir.
ਹਾਂ। ਬਸ, ਬਸ, ਅਗਲਾ। ਗੋਟੀ ਘੁਮਾ ਲਿਆ ਕਰ ਮਾੜੀ ਜਿਹੀ, ਨਹੀਂ ਪੈਂਦੀ ਹੁੰਦੀ। ਹਾਂ। ਬਸ, ਅਗਲਾ। ਤੈਨੂੰ ਕਹਿੰਦਾ ਲਾਈਨ ਵਾਈਜ਼ ਕਰਿਆ ਕਰ, 1, 2, 3, 4, ਠੀਕ ਹੈ? ਹਾਂ। ਚੱਲ ਹੁਣ ਅਗਲਾ, ਹਾਂ, ਚੱਲ। ਚੱਲ ਅਗਲਾ, ਅਗਲਾ, ਅਗਲਾ। ਅਗਲਾ। ਹਾਂ, ਅਗਲਾ। ਅਗਲਾ। ਹਾਂ, ਓਕੇ। Okay sir. ਲਓ ਜੀ, ਅਲਾਈਨਮੈਂਟ ਚੈੱਕ ਕਰਕੇ ਇਹਦੀ ਪੂਰੀ ਓਕੇ ਰਿਪੋਰਟ ਪਈ ਆ। ਠੀਕ ਹੈ ਜੀ।
ਠੀਕ ਹੈ।
ਇਹਦੀ ਇੱਕ ਬਾਹਰਲੀ ਪੁਲੀ ਹੋਣੀ ਛੋਟੀ ਵਾਲੀ, ਦੇਖ ਤਾਂ ਵਿੱਚ ਉਹ ਪਈ ਆ। ਧੱਕ ਨਾ ਜ਼ਿਆਦਾ, ਚੱਲ ਆ। ਹਾਂ, ਠੀਕ ਹੈ। ਸਾਹਮਣੇ ਵਾਲਾ ਕਰ ਲੈ ਪਹਿਲਾਂ, ਪਹਿਲਾਂ ਸਾਹਮਣੇ ਵਾਲਾ ਕਰ। ਥੱਲੇ, ਉਹ, ਹਾਂ। ਹਾਂਜੀ, ਚਲੋ, ਇਹ ਨਹੀਂ, ਪਹਿਲਾਂ ਨਹੀਂ, ਉਤਲੇ। ਬਸ, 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 ਰੁਕ ਇੱਕ ਮਿੰਟ। ਠੀਕ ਹੈ, ਕੱਸ ਦੇ।
ਹੁਣ
ਹਾਂ, ਕਰ ਲਾ। ਥੱਲੇ। ਬਸ ਲਾਈਨ ਵਾਈਜ਼ ਦੁਬਾਰਾ ਚੱਲਣ ਦੇ। ਚਲੋ ਕੋਈ ਹਾਂ।
ਪਹਿਲਾਂ ਕ੍ਰਾਸ ਵਾਈਜ਼।
ਅਗਲਾ। ਹੁਣ ਅਗਲਾ। ਇਹਨੂੰ ਘੱਟੇ ਲਾਈਂ ਜ਼ੋਰ। ਅਗਲਾ। ਹਾਂ, ਸਾਹਮਣੇ ਵਾਲਾ। ਬਸ ਸਹੀ, ਓਕੇ ਰਿਪੋਰਟ। ਲਓ ਜੀ, ਪੁਲੀਆਂ ਦੀ ਅਲਾਈਨਮੈਂਟ ਵੀ ਹੋ ਗਈ ਸੈੱਟ, ਤੇ ਇੱਧਰ ਆਪਣਾ ਥ੍ਰੈਸ਼ਰ ਦਾ ਵੀ ਹੋ ਗਿਆ ਟਾਈਟ।
ਆਪਾਂ ਨੂੰ
ਇਹ ਹਾਂ ਰੱਖ ਲਾ, ਕੋਈ ਨਹੀਂ, ਜਾਲ ਵੀ ਟਾਈਟ ਕਰਨਾ ਆਪਾਂ। ਇਹ ਆਪਣੀ ਟਾਈਟ ਹੋ ਗਈ, ਤਾਂ ਹੁਣ ਆਪਾਂ ਇੱਧਰਲੀ ਪੁਲੀ ਲੱਗੇ ਆ ਟਾਈਟ। ਇਹਦੀ ਨਾਬ ਜਿਹੀ ਵੀ ਹੋਣੀ ਵਿੱਚ।
ਉਹ ਇੱਥੇ ਪਈ ਹੋਈ ਵਿੱਚ।
ਹੈਗੀ ਆ। ਚਲੋ ਰੱਖੋ ਵਿੱਚ, ਕੱਢ ਦੇ ਦੇ।
ਕਰ ਵਿੱਚ ਤੇ ਨਹੀਂ ਗ੍ਰਾਈਂਡਰ ਮਾਰਿਆ ਸੀਗਾ ਇਹਦੇ ਕਟਰ ਦੇ? ਲੋੜ ਪਊਗੀ ਮੇਰੇ ਹਿਸਾਬ ਨਾਲ।
ਲਿਆਵਾਂ?
ਇੱਕ ਵਾਰ ਟਰਾਈ ਕਰ ਲੈਂਦਾ। ਨਹੀਂ, ਠੀਕ ਹੈ, ਲੋੜ ਹੀ ਨਹੀਂ। ਲਓ ਜੀ, ਜਾਲ ਭਰਾਤਾ ਆਪਾਂ ਵਿੱਚ, ਤੇ ਜਾਲ ਦਾ ਇੱਕ ਆਪਣਾ ਪਹਿਲਾਂ ਨਟ ਟੁੱਟਿਆ ਸੀਗਾ, ਨਟ ਪੱਟ ਕੇ ਦੁਬਾਰਾ ਲਾਤਾ ਆਪਾਂ। ਪਿਛਲੀ ਵਾਰੀ ਖੋਲ੍ਹਿਆ ਸੀਗਾ ਨਾ ਜਦੋਂ ਆਪਾਂ, ਨਟ ਇੱਕ ਜਾਮ ਬਹੁਤ ਸੀਗਾ ਤੇ ਖੋਲ੍ਹਦੇ ਖੋਲ੍ਹਦੇ ਟੁੱਟ ਗਿਆ ਸੀਗਾ। ਉਹ ਹੁਣ ਆਪਾਂ ਨਟ ਨਵਾਂ ਲਾਤਾ।
ਆਹ ਤੂੰ ਬੋਲਟ ਲਾ, ਮੈਨੂੰ ਦੱਸੇ, ਮੈਂ ਚੱਕ ਲਵਾਂ।
ਚੱਕ, ਮੈਂ ਚੱਕਦਾ, ਕਰ ਲੱਗ ਕੇ। ਇੱਕ ਮਿੰਟ, ਪੱਤੀ ਪੁੱਠੀ ਫਸਾਉਣਾ ਵੀਰੇ। ਹਾਂ, ਇੱਕ ਮਿੰਟ, ਪੱਤੀ ਪਹਿਲਾਂ ਕੱਢ, ਇਹਨੂੰ ਢਿੱਲਾ ਕਰ, ਢਿੱਲਾ ਢਿੱਲਾ ਕੀਤਾ ਇਹ। ਕਰ ਤਾਂ ਚੱਕੀ ਤਾਂ। ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਚੱਕੀ ਤਾਂ। ਬਸ ਇੱਥੇ। ਹੋਰ ਚੱਕ ਲੈ ਮਾੜਾ ਜਿਹਾ। ਬਸ ਜੁਗਨੂ ਫਸਾ ਹੁਣ ਪੱਤੀ। ਪੱਤੀ ਪਹਿਲਾਂ, ਨਟ ਬਾਹਰ ਦੀ। ਬਸ ਲਾ ਇੱਥੇ। ਚੱਲ, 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 ਇੰਨਾ ਟਾਈਮ ਨਹੀਂ।
ਖੁੱਲਦਾ ਕਿੱਧਰ ਨੂੰ?
ਲੱਗਿਆ ਕਿ ਨਹੀਂ? ਮੈਂ ਛੱਡ ਕੇ ਆਉਣਾ। ਮਹੀਨਾ 7 ਲੱਗ ਗਿਆ।
ਆ ਲਾਈਟ ਫੜ ਤੂੰ।
ਨਹੀਂ, ਤੂੰ ਮੈਨੂੰ ਇੱਧਰ ਹੁਣ ਦੇ, ਦੇਖੀ ਮੈਂ ਪਾਉਂਦਾ ਤੂੰ।
ਉਹ ਭਰਾਵਾ।
ਦੇਖੀ ਇੱਕ ਮਿੰਟ, ਇਹ ਚੱਕ। ਥੋੜਾ ਜਿਹਾ। ਥੋੜਾ ਚੱਕ।
ਨਹੀਂ, ਸਾਹਮਣੇ ਨਹੀਂ ਹੈਗਾ, ਸਾਹਮਣੇ ਨਹੀਂ ਹੈਗਾ। ਲਓ ਜੀ, ਕੰਮ ਆਪਣਾ ਤਕਰੀਬਨ ਕੰਪਲੀਟ ਹੋ ਗਿਆ ਇਹਦਾ, ਤੇ ਇਹਦੇ ਜਾਲ ਵੀ ਆਪਣੀ ਸੈਟਿੰਗ ਹੋ ਗਈ ਆ। ਫਿੰਗਰਾਂ ਕਹੀ ਜਾਂਦਾ ਮੈਂ, ਬੈਲਟਾਂ ਰਹਿ ਗਈਆਂ ਨੇ। ਤੇ ਇੱਕ ਇਸ ਮਸ਼ੀਨ ਦੀ ਵੀਡੀਓ ਆਊਗੀ ਗੇਅਰ ਦੀ ਪ੍ਰੋਬਲਮ ਤੇ, ਤੇ ਉਹ ਸ਼ਾਇਦ ਇਸ ਤੋਂ ਪਹਿਲਾਂ ਆ ਜਾਵੇ ਵੀਡੀਓ ਜਾਂ ਇਸ ਤੋਂ ਬਾਅਦ ਆਊਗੀ, ਤੇ ਵੀਡੀਓ ਤੁਸੀਂ ਦੇਖ ਲਿਓ। ਤੇ ਗੇਅਰ ਦੀ ਵਾਈਬ੍ਰੇਸ਼ਨ ਜਿਹੜੀ ਗੇਅਰ ਦੇ ਜਿੱਦਾਂ ਹਨਾ ਗੇਅਰ ਹਿਲਦੇ ਆ, ਨਿਊ ਵਿਸ਼ਵਕਰਮਾ ਨੂੰ ਜ਼ਿਆਦਾਤਰ ਪ੍ਰੋਬਲਮ ਆਈ, ਵਿੱਚ ਵਿੱਚ ਕੁਛ ਕੁ ਮਸ਼ੀਨਾਂ ਨੂੰ ਗੇਅਰ ਇਹਨਾਂ ਦੇ ਹਿਲਦੇ ਬਹੁਤ ਇੱਦਾਂ, ਤੇ ਉਹਦਾ ਹੱਲ ਆਪਾਂ ਕੀਤਾ, ਤੇ ਉਹ ਵੀ ਤੁਸੀਂ ਉਹ ਵੀਡੀਓ 'ਚ ਦੇਖ ਸਕਦੇ ਆ। ਤੇ ਨਾਲੇ ਇਹਦਾ ਕੰਮ ਆਪਣਾ ਸਾਰਾ ਡਨ ਹੋ ਗਿਆ, ਤੇ ਸਵੇਰੇ ਆਪਾਂ ਜਿਹੜਾ ਕੰਮ ਕਰਾਂਗੇ ਉਹ ਅਗਲੇ ਬਲੌਗ 'ਚ ਪਾ ਦਾਂਗੇ। ਤੇ ਵੀਡੀਓ ਨੂੰ ਸਾਰੇ ਵੀਰ ਲਾਈਕ ਕਰ ਦਿਓ, ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਾਂ ਇੱਦਾਂ ਦੀਆਂ ਘੈਂਟ ਘੈਂਟ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।